ਸਾਰੇ ਮਾਨਯੋਗ ਡੀਆਈਜੀ ਬਾਰੈਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸੋਹੇਲ ਕਸਨੀਰ ਆਈਟੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੀ ਦਿਸ਼ਾ ਨਿਰਦੇਸ਼ਾ ਤੇ ਅੱਜ ਸ਼੍ਰੀ ਹਰਗਵਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਉਹ ਬਲੈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨਿਆ ਹਵਸ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ ਦਾਸ਼ ਬਰਾਉਂਡ ਕਰਨ ਆਇਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਕ ਦਿੱਤਾ ਸੀ ਲੈ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ाहिर ਕੀਤਾ ਸੀ ਤੇ ਉਦੋਂ 364 ਤੇ 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਗੋੜੇ ਚੱਲੇ ਆ ਰਹੇ ਫੋਨ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਨੇ ਪੁਛਕਿਸ਼ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਵੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ ਜੁੜਦੇ ਹਾਂ ਸਾਡੇ ਜਿਆਦਾ ਜਿਹੜੇ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਸਾਨੂੰ ਵੇਚ ਦਿੱਤਾ ਅੱਛਾ 14 ਸਾਲ ਦਾ ਸੀ ਉਸ ਇੱਕ ਟਕਰੀ ਦੀ ਸਾਹਮਣੇ ਬੈਠ ਪੜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਆ ਉਹਨਾਂ ਨੂੰ ਵੀ ਇਹ ਕਹਣਾ ਚਾਹੁੰਦਾ ਕਿ ਕ੍ਰਾਈਮ ਕਰੀ ਲੋਕਾਂ ਨਹੀਂ ਰੰਦਾ ਕਤਲ ਆਪਣੇ ਆਪ ਜੇ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ ਕੀ ਹੋਇਆ ਤੇ ਕੀ ਕਿਦਾਂ ਕੀਤਾ ਜੀ ਕਰਦਾ ਸੋ ਇਦਾਂ ਇਹ ਨੂਰੀ ਦਮਲਾਹੀ ਨੇ ਉਹ ਤਾਂ ਹੀ ਦੱਸ ਲੱਗਦਾ ਜਿਵੇਂ ਆਪਣਾ ਇਹ ਕਰਕੇ ਫਿਰ ਉਹ ਫਿਰ ਮਾਦ ਵਿੱਚ ਕੰਮ ਕਰਦੇ ਰਹਤਾ ਫੈਨ ਹੂੰ ਉਹ ਜਿਹੜੇ ਦਰਦਾਂ ਨੇ ਹਿੰਦੀ ਹੁੰਦਾ ਮੇਜਰ ਦੇ ਕੰਮ ਹੀ ਕਰਦੇ ਹੁੰਦੇ ਨੇ ਹਾਂ ਹਲਵਾ ਸਰ ਜੀ ਤੇ ਕੀ ਕੀ ਸੀ ਜਿਹੜੀ ਜਮਾਨੇ ਨੇ ਬਾਹਰ ਨੇ ਦਰਦ ਕਰ ਹਾਂ ਹਾਂ ਇਹ ਇੱਥੇ ਕਿਦਾਂ ਨਾ ਇੱਥੇ ਜਾਪਦਾ ਜੀ ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਵਿੱਚ ਕੋਈ ਮਾ ਉਹ ਨਾ ਤੁਹਾਨੂੰ ਕਹਿੰਦਾ ਤੇ ਮੋੜਦੇ ਨੂੰ ਕਿਨੇ ਗੋ ਉਹਦਾ ਮੁਰਾ ਜਿਹੜਾ ਤੋਂ ਪੁੰਨਾ ਹੁੰਦਾ ਹੈ ਜਦੋਂ ਕਦੇ ਪਿਤਾ ਦੋ ਸੋਬਾ ਪਰ ਕਿਤੇ ਫਰਾਰ ਹੋ ਗਏ ਦੋ ਵਿੱਚ ਤੇ ਉਹ ਤੇ ਆਗਰ ਚੱਲ ਗਈ ਹੂੰ ਆ ਗਏ ਤੇ ਫਿਰ ਕਿੰਨਾ ਚਿਰ ਹੋਇਆ ਉੱਥੇ ਸਾਡੇ ਤਾਰ ਸਾ ਕੋਈ ਨਿਕਰੇ ਆਂਦੇ ਉਹ ਤੋਂ ਪੁੱਛੇ ਉਹਦੇ ਨਹੀਂ ਨਹੀਂ ਚਾਹੀਦਾ ਠੀਕ ਹੈ ਵਿੱਚ ਪੈਂਦੀ ਨਹੀਂ ਨਾ ਨਾ ਉਹ ਕਰਦਾ ਇਹ ਲੜੀ ਨਾਲ ਇਹ ਲੇਡੀ ਚੋਕ ਹੈ ਜਿੰਦਰੀ ਕੋਈ ਵੀ ਸ਼ਰਮ ਵਾਰਾਂ ਸਾਲ ਤੋਂ ਇਕੱਠੇ ਰਹਿੰਦੇ ਹਾਂ ਉੱਥੇ ਤਰੀ ਫੇਲ ਗਿਆ ਲੈ ਨੇਂਡ ਆ ਗਿਆ ਨਾ ਪੁੱਤਲਾ ਠੀਕ ਹੈ ਇਹ ਕਹਿੰਦੇ ਆਹੀ ਜਹੇ ਨਹੀਂ ਚੱਲੀ ਲੜਦੀ ਇਹਨਾਂ ਨੇ ਉੱਥੇ ਹਾਂ ਪਰ ਇਹ ਤਾਂ ਵੀ ਮਾਦ ਦਾ ਹੈ ਕਿ ਇਹ ਤੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹਾਂਜੀ ਉੱਥੇ ਨਾਲ ਇਹ ਗੱਲ ਦੀ ਇੱਕ ਦੋ ਦਾ ਮਾਮਲਾ ਵਾ ਤੇ ਕੀ ਹੋਇਆ ਸੀ ਇਹ ਤਕਰੀ ਬਿਲ 12 ਸਾਲ ਹੋ ਗਏ ਹਾਂ ਕੀ ਹੋਇਆ ਸੀ ਹੋਣਦਾ ਨਹੀਂ ਦੱਸ ਸਕਦੇ ਨੇ ਸੰਗਦੇ ਜਦੋਂ ਚੇਰੋਂ ਨੂੰ ਬੱਚਾ ਨਹੀਂ ਲੱਭਾ ਫਿਰ ਦੇਖ ਪਏ ਮੈਂ ਕਹਿੰਦਾ ਕੋਣ ਅਨੇ ਲਿਖਿਆ ਆ ਰੇ ਜੀ ਕੋ ਇਹ ਤੁਹਾਡੀ ਕਿ ਲੱਗਦੀ ਅੱਛਾ ਕੀ ਹੋਇਆ ਕਿ ਸਿਦਾਂਤ ਉਹਦੇ ਪਤਾ ਹੀ ਹੋਏ ਇਸੇ ਹੀ ਸੰਦੇ ਨੇ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੁੜਾ ਆਇਆ ਸਭ ਮੁੜਾ ਕਿੱਥੇ ਕੋਲ ਦੀ ਪੂਨੇ ਕਲੇ ਤਿੰਨ ਮਹੀਨੇ ਸਾਨੂੰ ਉਹਨੇ ਲਾਫਾ ਲਾਇਆ ਪੂਨੇ ਕਲੇ ਹਮ ਚੱਕਾ ਹੈ ਹ ਤਿੰਨ ਮਹੀਨੇ ਦੇਖ ਕੇ ਮੈਂ ਖੇਤਰਕਾਰ ਜੀ ਮੈਂ ਮੇਰੇ ਫੋਨ 'ਤੇ ਗੱਲ ਕਰਾਂਗੇ ਉਹਨਾਂ ਨੇ ਤਾਂ ਪਿਛਲੇ ਪਛਿਆਰੇ ਟਾਈਮ ਨਾਲ ਇਹਦਾ ਅੱਜ ਤੱਕ ਹੈ ਤੇ ਮਰ ਕੋਲ ਫਰਾ ਤੜਪਰਾ ਕੀ ਕਰਦਾ ਸੀ ਉਹਦੀ ਪਰਵਾਹ ਨਹੀਂ ਕਰਦਾ ਇਹ ਜਿੱਤ ਨਹੀਂ ਹੁੰਦਾ ਸਾਰਾ ਕਿੰਨੇ ਦਿਨ ਰਿਲਾਕਸ ਨਹੀਂ ਹਾਂ ਜੀ ਇਹ ਲੋੜਾ ਤਾਂ ਇਹ ਕਿੰਨਾ ਚੇਰ ਹੋ ਗਿਆ ਸੀ ਇਹ ਇੰਨਾ ਮਾਣ ਨਹੀਂ ਚੰਗੀ ਇਹ ਅੰਦਰ ਤਾਂ ਜੇ ਅੰਦਰ ਸੱਚਾ ਹੋਇਆ ਉਹ ਤਾਂ ਫਰੋ ਬੈਠੇ ਕੋ ਮੁੰਡੇ ਪਾਉਂਦਾ ਮੁੰਡਾ ਉਹਨੂੰ ਮਾਰਕਦਾ ਉਹਨੇ ਮਾਰਦਾ ਆਈ ਇੱਕ ਕਰ ਇਹਨਾਂ ਦਾ ਸੀ ਟੇਕ ਹਾਂ ਇਹਨਾਂ ਦਾ ਜਿਹੜੇ ਥਾ ਇਹਨਾਂ ਦੀ ਆਹ ਇਹ ਤਾਂ ਸਾਡੇ ਕਾਂਜਾ ਸਾਡੇ ਨਾਂ ਦਾ ਘਰ ਛੋਟਾ ਪਰਾਇ ਚ ਨਹੀਂਦਾ ਇਹ ਸਾਡੇ ਘਰ ਚ ਲੜਾਈ ਨੂੰ ਨਾ ਆਹ ਤਾਂ ਲੱਗਦਾ ਛੱਤ ਲੈ ਹਾਂ ਤੇ ਹਾਂ ਜੀ ਸਾਡੇ ਉਹਨਾਂ ਚ ਕਿੱਥੋਂ ਲੱਭੇ ਬਰੇਕ ਪਾ ਲਓ ਕੋਈ ਨਾ ਮੁਲਾਜ਼ਮੇ ਲੱਭੇ ਨੇ ਉੱਧਰ ਤੇ ਜਾਂਦੀ ਮੇਰੇ ਕੋ ਤੇ ਫਰਿਆ ਨਹੀਂ ਜਾਣਾ ਗੇਰਦ ਨਾਲੋਂ ਤੇ ਪੁਰਾਣਾ ਬਣਾ ਬੜਾ ਚਰਾ ਹੋ ਗਿਆ ਤੇ ਆਉਂਦਾ ਦੋ ਕਮਰੇ ਅਦਰ ਹਾਂ ਕਿਹਨੇ ਜਿਸ ਨੂੰ ਕੀ ਗੱਲ ਹੋਈ ਸੀ ਕਿੱਦਾਂ ਮਾਰੇ ਗੱਲ ਤਾਂ ਹੋਈ ਸੀ ਕੰਦਾ ਟਪ ਟਪ ਆਉਂਦਾ ਤੇ ਤਾਂ ਕਰਦੇ ਹਾਂ ਕਿੱਦਾਂ ਮਾਰੇ ਮੈਂ ਭਰੇ ਇਹਨਾਂ ਕਾਲਪੋਟੇ ਤੇ ਮਾਰੇ ਉਹ ਕਿੱਥੇ ਮੁੱਕਿਆ ਉਹ ਇੱਕ ਹੀ ਆ ਪੂਰਾ ਮਨੂ ਮਨੂ ਬੜਾ ਚਰਾ ਹੋ ਗਿਆ ਨਿਕਲੇ ਨੂੰ ਤਿੰਨ ਸਾਲ ਹੋ ਗਏ ਕਰੋ ਕਰੋ ਉਹ ਕਮਰੇ ਸ਼ੇਅਰ ਕਰ ਲੋ ਦੋ ਕਮਰੇ ਤੋਂ ਹੀ ਤਾਂ ਹਾਂ ਨਾ ਹੋਏ ਤੇ ਪੇਟ ਤੇ ਰਹਿਣ ਕਾਹਦੇ